ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰੱਬ ਦਾ ਪਿਆਰਾ, ਰੱਬ ਦੇ ਉੱਤੇ ਬਹੁਤ ਸ਼ਰਧਾ ਭਾਵਨਾ ਰੱਖਣ ਵਾਲਾ। ਇੱਕ ਸਮਾਂ ਉਹਦੇ ਜੀਵਨ ਦੇ ਵਿੱਚ ਇਹੋ ਜਿਹਾ ਆਇਆ ਕਿ ਉਹਦਾ ਹਰ ਇੱਕ ਇਨਸਾਨ ਸਾਥ ਛੱਡ ਗਿਆ। ਇੱਥੋਂ ਤੱਕ ਕਿ ਉਹਦੇ ਬੱਚੇ, ਉਹਦੇ ਮਾਤਾ ਪਿਤਾ, ਹਰ ਕੋਈ ਉਹਨੂੰ ਛੱਡ ਕੇ ਇੱਕ ਪਾਸੇ ਹੋ ਗਏ। ਇਹਦੇ ਨਾਲ ਕੀ ਹੋਇਆ, ਉਹਦੇ ਮਨ ਦੇ ਵਿੱਚ ਢਹਿੰਦੀ ਕਲਾ ਜਾਗ ਗਈ। ਉਹਦੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਅੱਜ ਮੇਰੇ ਜੀਵਨ ਦੇ ਵਿੱਚ ਦੁੱਖ ਦਾ ਸਮਾਂ ਹੈ ਤੇ ਮੇਰਾ ਸਾਰੇ ਹੀ ਸਾਥ ਛੱਡ ਗਏ। ਇੱਕ ਦਿਨ ਦੀ ਗੱਲ ਹੈ, ਉਹ ਬਹੁਤ ਉਦਾਸ ਹੋ ਕੇ ਸਮੁੰਦਰ ਦੇ ਕਿਨਾਰੇ ਟਹਿਲਣ ਟੁਰ ਗਿਆ। ਉਹਦੇ ਮਨ ਦੇ ਵਿੱਚ ਕੀ ਖਿਆਲ ਆਇਆ ਕਿ ਸਾਰਿਆਂ ਨੇ ਤੇ ਸਾਥ ਛੱਡ ਦਿੱਤਾ, ਇਹ ਗੱਲ ਸਮਝ ਵਿੱਚ ਆਈ, ਪਰ ਜਿਹੜੇ ਪਰਮਾਤਮਾ ਦੇ ਉੱਤੇ ਮੈਂ ਇੰਨਾ ਮਾਣ ਕਰਦਾ ਸਾਂ, ਇੰਨਾ ਭਰੋਸਾ ਕਰਦਾ ਸਾਂ, ਅੱਜ ਉਹਨੇ ਵੀ ਮੇਰਾ ਸਾਥ ਛੱਡ ਦਿੱਤਾ। ਮੈਂ ਇਸ ਦੁਨੀਆ ਦੇ ਵਿੱਚ ਆਪਣੇ ਦੁੱਖ ਦੇ ਸਮੇਂ ਦੇ ਵਿੱਚ ਇਕੱਲਾ ਰਹਿ ਗਿਆ। ਉਹ ਮਨ ਵਿੱਚ ਬਹੁਤ ਉਦਾਸੀ ਲੈ ਕੇ ਜਦੋਂ ਸਮੁੰਦਰ ਦੇ ਕਿਨਾਰੇ ਟਹਿਲਦਾ ਸੀ, ਜਦੋਂ ਇਹ ਭਾਵਨਾ, ਇਹ ਵਿਚਾਰਾਂ ਉਹਦੇ ਮਨ ਦੇ ਵਿੱਚ ਆਈਆਂ, ਉਦੋਂ ਪਰਮਾਤਮਾ ਨੇ ਉਸ ਆਪਣੇ ਪਿਆਰੇ ਨੂੰ ਜਵਾਬ ਦਿੱਤਾ। ਉਹ ਕੀ ਜਵਾਬ ਦਿੱਤਾ ਕਿ ਪਰਮਾਤਮਾ ਨੇ ਕਿਹਾ ਕਿ ਜੇ ਅੱਜ ਸਾਰੇ ਤੇਰਾ ਸਾਥ ਛੱਡ ਗਏ ਨੇ, ਪਰ ਮੈਂ ਕਦੀ ਵੀ ਤੈਨੂੰ ਇੱਕ ਪਲ ਵਾਸਤੇ ਵੀ ਇਕੱਲਾ ਨਹੀਂ ਛੱਡਿਆ। ਜਦੋਂ ਸਮੁੰਦਰ ਦੇ ਵਿੱਚ ਰਹਿੰਦੀ ਹੋਈ ਮੱਛੀ ਇਹ ਸੋਚੇ ਕਿ ਮੈਨੂੰ ਸਮੁੰਦਰ ਭੁੱਲ ਗਿਆ ਹੈ, ਇੱਥੋਂ ਉਹਦੇ ਮਾਨਸਿਕ ਸਥਿਤੀ ਦਾ ਪਤਾ ਲੱਗਦਾ ਹੈ ਕਿ ਉਸ ਮੱਛੀ ਦੀ ਸੋਚ ਕਿੰਨੀ ਛੋਟੀ ਹੈ, ਕਿਉਂਕਿ ਜੇ ਮੱਛੀ ਪਾਣੀ ਤੋਂ ਬਾਹਰ ਜਾਏਗੀ ਤੇ ਉਹ ਮਰ ਜਾਏਗੀ, ਉਹ ਜੀਵਿਤ ਨਹੀਂ ਰਹਿ ਸਕਦੀ। ਇਸੇ ਤਰ੍ਹਾਂ ਜੇ ਪਰਮਾਤਮਾ ਸਾਡੇ ਤੋਂ ਦੂਰ ਹੋ ਜਾਏ, ਜੇ ਪਰਮਾਤਮਾ ਸਾਨੂੰ ਭੁੱਲ ਜਾਂਦਾ ਹੈ ਜਾਂ ਪਰਮਾਤਮਾ ਦੀ ਯਾਦ ਚੋਂ ਅਸੀਂ ਨਿਕਲ ਜਾਂਦੇ ਹਾਂ ਤੇ ਅਸੀਂ ਮਰ ਜਾਵਾਂਗੇ, ਆਪਾਂ ਜੀਵਨ ਜੀ ਨਹੀਂ ਸਕਦੇ। ਸਾਡਾ ਜੀਵਨ ਤਾਂ ਹੀ ਹੈ ਕਿ ਆਪਾਂ ਉਸ ਪਰਮਾਤਮਾ ਦੀ ਯਾਦ ਵਿੱਚ ਹਾਂ। ਪਰਮਾਤਮਾ ਜੇ ਸਾਨੂੰ ਭੁੱਲ ਜਾਏ ਤੇ ਸਾਡਾ ਮਰਨ ਹੋ ਜਾਂਦਾ ਹੈ, ਅਸੀਂ ਮਰ ਜਾਂਦੇ ਹਾਂ। ਜਦੋਂ ਇਹ ਸਾਰੀਆਂ ਗੱਲਾਂ ਦੀ ਉਥਲ-ਪੁਥਲ ਵਿੱਚ ਉਹ ਚੱਲਦਾ ਗਿਆ ਤੇ ਉਦੋਂ ਪਰਮਾਤਮਾ ਨੇ ਇਹ ਗੱਲ ਕਹੀ ਕਿ ਮੈਂ ਤੇਰਾ ਸਾਥ ਕਦੇ ਵੀ ਨਹੀਂ ਛੱਡਿਆ।
ਪਿੱਛੇ ਪਰਤ ਕੇ ਵੇਖ, ਮੈਂ ਤੇਰੇ ਨਾਲ ਹੀ ਸਾਂ। ਜਦੋਂ ਉਸ ਰੱਬ ਦੇ ਪਿਆਰੇ ਨੇ ਪਿੱਛੇ ਪਰਤ ਕੇ ਵੇਖਿਆ ਤੇ ਨਿਸ਼ਾਨ ਸਿਰਫ ਇੱਕ ਹੀ ਇਨਸਾਨ ਦੇ ਕਦਮਾਂ ਦੇ ਸਨ, ਤੇ ਉਹ ਰੱਬ ਦਾ ਪਿਆਰਾ ਰੱਬ ਨੂੰ ਤਾਨਾ ਮਾਰ ਕੇ ਕਹਿੰਦਾ ਹੈ ਕਿ ਹੇ ਪਰਮਾਤਮਾ, ਇਹ ਸਬੂਤ ਹੈ ਕਿ ਇਹ ਨਿਸ਼ਾਨ ਮੇਰੇ ਕਦਮਾਂ ਦੇ ਨੇ, ਤੇਰੇ ਕਦਮਾਂ ਦੇ ਨਿਸ਼ਾਨ ਕਿੱਥੇ ਨੇ? ਜਦੋਂ ਇਹ ਗੱਲ ਉਹਨੇ ਪਰਮਾਤਮਾ ਨੂੰ ਕਹੀ ਤੇ ਪਰਮਾਤਮਾ ਨੇ ਅੱਗੋਂ ਜਵਾਬ ਦਿੱਤਾ ਕਿ ਧਿਆਨ ਦੇ ਨਾਲ ਇਹਨਾਂ ਕਦਮਾਂ ਨੂੰ ਵੇਖ, ਇਹ ਕਦਮ ਮੇਰੇ ਨੇ, ਇਹ ਮੇਰੇ ਕਦਮਾਂ ਦੇ ਨਿਸ਼ਾਨ ਨੇ, ਕਿਉਂਕਿ ਜਦੋਂ ਤੇਰੇ ਤੇ ਭੀੜੀ ਪਈ, ਤੈਨੂੰ ਦੁੱਖ ਆਇਆ, ਤੇਰਾ ਸਾਥ ਸਾਰੇ ਛੱਡ ਗਏ, ਉਦੋਂ ਤੈਨੂੰ ਦੁੱਖ ਨਾ ਹੋਵੇ ਇਸ ਕਰਕੇ ਮੈਂ ਤੈਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ ਸੀ ਤੇ ਕਦੀ ਤੈਨੂੰ ਇਕੱਲਾ ਨਹੀਂ ਛੱਡਿਆ। ਜਦੋਂ ਪਰਮਾਤਮਾ ਨੇ ਇੰਨੀ ਗੱਲ ਕਹੀ ਤੇ ਉਹ ਇਨਸਾਨ ਢਹਿ ਕੇ ਪਰਮਾਤਮਾ ਦੇ ਕਦਮਾਂ ਦੇ ਵਿੱਚ ਜਾ ਡਿੱਗਾ ਕਿ ਹੇ ਸਮਰੱਥ ਗੁਰੂ, ਤੂੰ ਮੈਨੂੰ ਮਾਫ਼ ਕਰ, ਤਾਂ ਜੋ ਮੈਂ ਤੇਰੇ ਬਾਰੇ ਇੰਨੀ ਸ਼ੰਕਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।